ਇਹ
ਤੇ ਹੜ੍ਹ ਪੀੜਤਾਂ ਲਈ ਵੀ ਅਸੀਂ ਬਹੁਤ ਅਰਦਾਸ ਕਰਦੇ ਹਾਂ, ਦਿਲੋਂ ਤਾਂ ਦਿਲੋਂ ਕਰਦੇ ਹਾਂ ਅਰਦਾਸ ਵੀ ਕਿਨਾਂ ਦਾ ਛੇਤੀ ਛੇਤੀ ਉਹਨਾਂ ਨੂੰ ਪੈਲੀਆਂ ਉਹਨਾਂ ਦੀਆਂ ਠੀਕ ਹੋ ਜਾਣ। ਉੱਥੇ ਤਾਂ ਸਾਡੇ ਪਿੰਡੋਂ ਬਹੁਤ ਗਏ ਜਾਣੇ ਗਏ ਆ ਜੀ।
ਜੀ ਅਸੀਂ ਸਪੈਸ਼ਲ ਦੇਖਣ ਆਏ ਆ ਜੀ ਅੱਜ। ਕੋਈ ਵੀਡੀਓ ਫੇਕ ਵੀ ਪਾਈ ਜਾਂਦਾ ਸੀ, ਕਹਿੰਦਾ ਸੀ ਮੇਲਾ ਲੱਗਣਾ ਨਹੀਂ, ਕੋਈ ਕਹਿੰਦਾ ਸੀ ਲੱਗਣਾ ਏ, ਕੋਈ ਕਹਿੰਦਾ ਸੀ ਨਹੀਂ ਲੱਗਣਾ। ਅੱਜ ਅਸੀਂ ਸਪੈਸ਼ਲ ਵੇਖਣ ਆਏ ਆ ਜੀ।
ਪਹਿਲਾਂ ਮਤਲਬ ਕਿ ਕੈਂਸਲ ਹੋ ਗਿਆ ਸੀਗਾ ਹਨਾ, ਤੇ ਹੜ੍ਹਾਂ ਦੇ ਕਰਕੇ, ਤੇ ਫਿਰ ਅਸੀਂ ਨਾ ਮਤਲਬ ਕਿ ਉਡੀਕ ਸੀਗੀ, ਸਾਡਾ ਬੱਚਾ ਬਹੁਤ ਕਰਦਾ ਪਿਆ ਸੀ ਵੀ ਹਨਾ ਆਪਾਂ ਮੇਲਾ ਵੇਖਣਾ ਵਾ। ਤੇ ਅੱਜ ਦੀ ਜਿੱਦ ਅਸੀਂ ਮਤਲਬ ਕਿ ਥੋੜੀ ਜਿਹੀ ਉਹ ਕੀਤੀ ਵੈਸੇ ਕਿ ਤੁਹਾਨੂੰ ਦਿਖਾ ਕੇ ਲੈ ਕੇ ਆਉਣਾ, ਤੇ ਬਟ ਇਹਨਾਂ ਨੇ ਕਿਹਾ ਵੀ ਮੇਲਾ ਆਪਣਾ ਕੱਲ੍ਹ ਤੋਂ ਸਟਾਰਟ ਹੋਊਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਬਾਰ੍ਹਵੀਂ ਸਦੀ ਦੇ ਪ੍ਰਮੁੱਖ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੀ ਯਾਦ ਵਿੱਚ Faridkot ਵਿੱਚ ਹਰ ਸਾਲ ਮੇਲਾ ਲੱਗਦਾ ਤੇ ਇਸ ਵਾਰੀ ਤਿਆਰੀਆਂ ਪੂਰੀ ਤਰ੍ਹਾਂ ਮੁਕੰਮਲ ਹੋ ਗਈਆਂ। ਬਸ ਇੱਕ ਜਾਂ ਦੋ ਦਿਨ ਹੋਰ ਇੰਤਜ਼ਾਰ ਤੇ ਮੇਲਾ ਇਹ ਤੁਹਾਨੂੰ ਦੇਖਣ ਨੂੰ ਮਿਲ ਜਾਵੇਗਾ। ਇਹ ਤੁਸੀਂ ਦੇਖ ਸਕਦੇ ਹੋ ਕਿ ਸਾਦਕ ਚੌਕ ਦੇ ਵਿੱਚ ਪੂਰੀ ਤਰ੍ਹਾਂ ਤਿਆਰੀਆਂ ਹੋ ਗਈਆਂ, ਝੂਲੇ ਲੱਗ ਚੁੱਕੇ ਆ ਤੇ ਇੱਕ ਅੱਧਾ ਜਿਹੜਾ ਰਹਿੰਦਾ ਇਹ ਤੁਸੀਂ ਦੇਖ ਸਕਦੇ ਹੋ ਉਹ ਵੀ ਲੱਗ ਰਿਹਾ, ਤਿਆਰ ਹੋ ਚੁੱਕਿਆ। ਤੇ ਜਿਹੜੇ ਇੱਥੇ ਦੇਖਣ ਵਾਲੇ ਨਾ ਹੁਣੇ ਆਉਣੇ ਸ਼ੁਰੂ ਹੋ ਗਏ ਆ ਲੋਕ, ਜਿਹੜੇ ਸ਼ਹਿਰ ਵਾਸੀ ਆ ਜਾਂ ਹੋਰ ਆ ਉਹ ਆਉਣੇ ਸ਼ੁਰੂ ਹੋ ਗਏ ਆ। ਤੇ ਲੋਕਾਂ ਨੂੰ ਪਹਿਲਾਂ ਜਦੋਂ ਇੱਕ ਵਾਰੀ ਕੈਂਸਲ ਦਾ ਆ ਗਿਆ ਸੀ ਤੇ ਬੜੇ ਮਾਯੂਸ ਹੋ ਗਏ ਸੀ, ਪਰ ਹੁਣ ਜਿਹੜੇ ਨੌਜਵਾਨ ਵਰਗ ਆ ਖਾਸ ਕਰਕੇ ਉਹਨਾਂ ਦੇ ਵਿੱਚ, ਬੱਚਿਆਂ ਦੇ ਵਿੱਚ ਬੜਾ ਚਾਅ ਚੜਿਆ ਹੋਇਆ ਹੈ ਤੇ ਉਹ ਦੇਖਣ ਲਈ ਆਉਣ ਦਾ ਵਾਅਦਾ ਵੀ ਕਰ ਰਹੇ ਆ ਤੇ ਭਰੋਸਾ ਵੀ ਦੇ ਰਹੇ ਆ ਕਿ ਉਹ ਜ਼ਰੂਰ ਆਉਣਗੇ। ਤੁਸੀਂ ਦੇਖ ਸਕਦੇ ਹੋ ਕਿ ਲੋਕ ਹੁਣੇ ਤੋਂ ਆਉਣੇ ਸ਼ੁਰੂ ਹੋ ਗਏ ਆ, ਨੌਜਵਾਨ ਵਰਗ ਹੈ ਜਿਹੜਾ ਉਹ ਦੇਖਣ ਲਈ ਇਸ ਮੇਲੇ ਦੀਆਂ ਤਿਆਰੀਆਂ ਲਈ। ਇਹ ਰੇਲ ਗੱਡੀ ਲਈ ਬਣ ਰਹੀ ਆ ਔਰ ਕਿਸ਼ਤੀ ਆ, ਚੰਡੋਲ ਆ, ਇਹ ਕਿਸ਼ਤੀ ਵਾਲਾ ਝੂਲਾ ਹੋਰ, ਇਹ ਬਹੁਤ ਵੱਡਾ ਝੂਲਾ ਇੱਕ ਹੋਰ ਆਇਆ। ਇਹ ਵੀ ਪਰਿਵਾਰ ਆ ਜਿਹੜਾ ਇਹ ਝੂਲੇ ਦੇਖਣ ਆਇਆ ਹੋਇਆ ਕਿ ਕਿੰਨੀ ਕੁ ਤਿਆਰੀ ਹੋ ਗਈ ਹੈ ਤੇ ਕਦੋਂ ਅਸੀਂ ਆਉਣਾ। ਲਗਭਗ ਸੌ ਤੋਂ ਵੱਧ ਇੱਥੇ ਦੁਕਾਨਾਂ ਬਣਾਈਆਂ ਗਈਆਂ, ਸਟਾਲਾਂ ਸਜਾਈਆਂ ਗਈਆਂ। ਇਹਨਾਂ ਦੇ ਵਿੱਚ ਮਨੋਰੰਜਨ ਗੇਮ ਆ ਜਿਹੜੀਆਂ ਇਹਨਾਂ ਦੁਕਾਨਾਂ ਦੇ ਵਿੱਚ ਉਹ ਹੋਣੀਆਂ। ਤੇ ਸਾਹਮਣੇ ਇਹ ਜਿਹੜੀਆਂ ਹੈਗੀਆਂ ਦੁਕਾਨਾਂ ਤੁਸੀਂ ਉਹ ਜਿੱਥੋਂ ਐਂਟਰੀ ਆ ਉੱਥੇ ਦੇਖ ਸਕਦੇ ਹੋ। ਇੱਥੇ ਸ਼ੋਪਿੰਗ ਦਾ ਜਿਹੜਾ ਸਮਾਨ ਆ ਉਹ ਆਉਣਾ, ਤੁਸੀਂ ਸ਼ੋਪਿੰਗ ਕਰ ਸਕਦੇ ਹੋ। ਇਹ ਐਂਟਰੀ ਗੇਟ ਬਣਾਇਆ ਗਿਆ ਹੈ ਤੇ ਇਸ ਤੋਂ ਇਲਾਵਾ ਇਹ ਫੂਡ ਕੋਰਟ ਬਣਾਈ ਗਈ ਹੈ, ਖਾਣ ਪੀਣ ਦਾ ਸਮਾਨ ਵੱਖ-ਵੱਖ ਪਾਸਿਆਂ ਤੋਂ ਇੱਥੇ ਆਉਣਾ ਉਹ ਆ। ਤੇ ਝੂਲੇ ਸਾਰੇ ਮੇਲੇ ਦੇ ਜਿਹੜੇ ਰੰਗ ਆ ਉਹ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ।
ਇੱਕ ਪਾਸੇ ਖੁਸ਼ੀ ਵੀ ਬਹੁਤ ਹੋ ਰਹੀ ਹੈ ਜੀ ਮੇਲਾ ਕਿਉਂਕਿ ਸਾਲ ਬਾਅਦ ਆਉਂਦਾ, ਇੱਕ ਪਾਸੇ ਦੁੱਖ ਵੀ, ਜਿਵੇਂ ਆਪਣੇ ਹੜ੍ਹ ਪੀੜਤ ਵੀ ਜਾਂ ਬਾਰੇ ਕਿਨਾਂ ਦੇ ਜਾਂਦੇ ਆ ਉਧਰ ਪਾਸੇ ਦੁਖੀ ਵੀ ਹੁੰਦੇ ਆ ਬੰਦਾ, ਕਿਉਂਕਿ ਹੁਣ ਮਨੋਰੰਜਨ ਵੀ ਜ਼ਰੂਰੀ ਆ। ਇਹ ਸਾਲ 'ਚ ਇੱਕ ਵਾਰੀ ਆਉਣਾ ਮੇਲਾ, ਬਾਬਾ ਫਰੀਦ ਜੀ ਦਾ ਆਗਮਨ ਪੁਰਬ ਆ, ਇਹ ਜ਼ਰੂਰ ਵੈਸੇ ਸਾਰਿਆਂ ਨੂੰ ਆਉਣਾ ਚਾਹੀਦਾ ਇੱਕ ਵਾਰੀ, ਇੱਕ ਵਾਰੀ ਸਾਰੇ ਜਾਣੇ ਆ ਕੇ ਵੇਖਣ ਵੀ ਮੇਲਾ ਕਿਵੇਂ ਆ। ਤੇ ਹੜ੍ਹ ਪੀੜਤਾਂ ਲਈ ਵੀ ਅਸੀਂ ਬਹੁਤ ਅਰਦਾਸ ਕਰਦੇ ਹਾਂ, ਦਿਲੋਂ ਤਾਂ ਦਿਲੋਂ ਕਰਦੇ ਹਾਂ ਅਰਦਾਸ ਵੀ ਕਿਨਾਂ ਦਾ ਛੇਤੀ ਛੇਤੀ ਉਹਨਾਂ ਨੂੰ ਪੈਲੀਆਂ ਉਹਨਾਂ ਦੀਆਂ ਠੀਕ ਹੋ ਜਾਣ।
ਤੁਸੀਂ ਜਾ ਕੇ ਵੀ ਆਏ ਹੋ ਉੱਥੇ?
ਹਾਂਜੀ, ਜਾ ਕੇ ਵੀ ਆਏ ਆ ਜੀ ਉੱਥੇ, ਤਾਂ ਸਾਡੇ ਪਿੰਡੋਂ ਬਹੁਤ ਗਏ ਜਾਣੇ ਗਏ ਆ ਜੀ, ਲੰਗਰ ਵੀ ਲੈ ਕੇ ਗਏ ਆ। ਬਾਕੀ ਮਾਲਕ ਮੂਹਰੇ ਆਹੀ ਅਰਦਾਸ ਆ, ਛੇਤੀ ਸਭ ਕੁਝ ਠੀਕ ਕਰ ਦੇਣ।
ਹਰ ਸਾਲ ਤੇ ਆਪਣਾ ਮੇਲਾ ਲੱਗਦਾ ਬਾਬਾ ਫਰੀਦ ਜੀ ਦਾ, ਤੇ ਪਹਿਲਾਂ ਮਤਲਬ ਕਿ ਕੈਂਸਲ ਹੋ ਗਿਆ ਸੀਗਾ ਹਨਾ, ਤੇ ਹੜ੍ਹਾਂ ਦੇ ਕਰਕੇ। ਤੇ ਫਿਰ ਅਸੀਂ ਨਾ ਮਤਲਬ ਕਿ ਉਡੀਕ ਸੀਗੀ, ਸਾਡਾ ਬੱਚਾ ਬਹੁਤ ਕਰਦਾ ਪਿਆ ਸੀ ਵੀ ਹਨਾ ਆਪਾਂ ਮੇਲਾ ਵੇਖਣਾ ਵਾ। ਤੇ ਅੱਜ ਦੀ ਜਿੱਦ ਅਸੀਂ ਮਤਲਬ ਕਿ ਥੋੜੀ ਜਿਹੀ ਉਹ ਕੀਤੀ ਵੈਸੇ ਕਿ ਤੁਹਾਨੂੰ ਦਿਖਾ ਕੇ ਲੈ ਕੇ ਆਉਣਾ, ਤੇ ਬਟ ਇਹਨਾਂ ਨੇ ਕਿਹਾ ਵੀ ਮੇਲਾ ਆਪਣਾ ਕੱਲ੍ਹ ਤੋਂ ਸਟਾਰਟ ਹੋਊਗਾ ਤੇ ਤੁਸੀਂ ਵੀ ਸਾਰੇ ਜੀ ਜ਼ਰੂਰ ਆਇਓ। ਮੇਲਾ ਹਨਾ ਲ- ਆਪਣਾ ਲੱਗ ਰਿਹਾ ਵਾ ਤੇ ਨਾਲੇ ਬਾਬਾ ਜੀ ਦੇ ਕਰਿਓ ਦਰਸ਼ਨ, ਤੇ ਕੱਲ੍ਹ ਤੱਕ ਇਹ ਕੰਪਲੀਟ ਹੋ ਜਾਣਾ ਵਾ ਸਾਰਾ।
ਕਿਵੇਂ ਲੱਗਦਾ ਕਿ ਚਾਅ ਚੜਿਆ ਮੇਲਾ ਦੇਖ ਕੇ?
ਹਾਂਜੀ ਹਾਂਜੀ, ਚਾਅ ਆਪਾਂ ਨੂੰ ਬਹੁਤ ਚੜ੍ਹ ਚੁੱਕਿਆ ਨਾ, ਤੇ ਆਪਣਾ ਬੱਚਾ ਬਹੁਤ ਮਤਲਬ ਕਿ ਐਕਸਾਈਟਡ ਸੀਗਾ ਦੇਖਣ ਨੂੰ, ਤੇ ਤਾਂ ਕਰਕੇ ਆਪਾਂ ਨੂੰ ਗੇੜਾ ਦਵਾਇਆ, ਥੋੜਾ ਜਿਹਾ ਝੂਲੇ ਤੇ ਬਿਠਾਇਆ ਤੇ ਇਹਨੂੰ ਮਤਲਬ ਕਿ ਬਹੁਤ ਮਜ਼ਾ ਆਇਆ। ਹੁਣ ਹੁਣ ਐਵੇਂ ਹੀ ਕਹਿੰਦਾ ਪਿਆ ਸੀ ਵੀ ਕਦੋਂ ਮੇਲਾ ਸਟਾਰਟ ਹੋਊਗਾ, ਜਲਦੀ ਜਲਦੀ ਮੈਨੂੰ ਮੇਲੇ 'ਚ ਲੈ ਕੇ ਜਾਓ। ਤੇ ਬਟ ਆਪਾਂ ਹਨਾ ਕੱਲ ਤੱਕ ਜਾਂ ਦੋ ਦਿਨ ਤੱਕ ਕੰਪਲੀਟ ਹੋ ਜਾਣਾ ਤੇ ਆਪਾਂ ਜ਼ਰੂਰ ਆਵਾਂਗੇ, ਤੇ ਤੁਸੀਂ ਵੀ ਸਾਰੇ ਆਇਓ। ਬੱਚਿਆਂ ਨੂੰ ਆਪਾਂ ਕੱਲ ਤੇ ਪਰਸੋਂ ਫੇਰ ਲੈ ਕੇ ਆਵਾਂਗੇ ਮੇਲਾ ਦਿਖਾਉਣ ਲਈ।
ਹਾਂਜੀ, ਬਹੁਤ ਵਧੀਆ ਜੀ। ਨਾਲੇ ਕਹਿ ਰਹੇ ਸੀ ਮੇਲਾ ਲੱਗਣਾ ਨਹੀਂ ਕਹਿੰਦੇ, ਬਹੁਤ ਵਧੀਆ ਸੱਜਿਆ ਹੋਇਆ ਮੇਲਾ, ਬਹੁਤ ਸੋਹਣਾ ਏ। ਚਲੋ ਹਰ ਸਾਲ ਲੱਗਦਾ ਏ, ਐਤਕੀ ਵੀ ਲੱਗੇ, ਵਧੀਆ ਮੇਲਾ ਏ ਬਾਬਾ ਜੀ ਦਾ ਸ਼ੁਕਰ ਹੈ। ਚਲੋ ਲਿਆਵਾਂਗੇ ਬੱਚਿਆਂ ਨੂੰ ਵੀ ਨਾਲ, ਸਾਰਿਆਂ ਨੂੰ ਦਿਖਾਵਾਂਗੇ, ਯਾਰਾਂ ਦੋਸਤਾਂ ਨੂੰ ਦਿਖਾਵਾਂਗੇ, ਰੌਣਕ ਹੋਰ ਵਧਾਵਾਂਗੇ। ਸਾਰੇ ਵੀਰ ਪਹੁੰਚਿਆ ਜੇ ਵੀਰ ਜੀ, ਮੇਲੇ ਦੀਆਂ ਤਿਆਰੀਆਂ ਹੋ ਰਹੀਆਂ ਏ। ਦੇਖੋ ਇੱਧਰਲੀ ਕਿੰਨੇ ਸਾਈਡ ਪੰਘੂੜੇ ਲੱਗੇ ਆ, ਬੇੜੀਆਂ ਲੱਗੀਆਂ, ਕਿਸ਼ਤੀਆਂ ਲੱਗੀਆਂ ਹੋਈਆਂ ਵੀਰ ਜੀ। ਦੇਖੋ ਕਿੱਡਾ ਸੋਹਣਾ ਮੇਲਾ ਸੱਜਿਆ ਏ।
ਤੁਸੀਂ ਅੱਜ ਦੇਖਣ ਹੀ ਆਏ ਹੋ ਵੀ ਕਿੰਨਾ ਕੁ ਤਿਆਰ ਹੋ ਗਿਆ?
ਹਾਂਜੀ ਹਾਂਜੀ, ਅਸੀਂ ਸਪੈਸ਼ਲ ਦੇਖਣ ਆਏ ਆ ਜੀ ਅੱਜ। ਕੋਈ ਵੀਡੀਓ ਫੇਕ ਵੀ ਪਾਈ ਜਾਂਦਾ ਸੀ, ਕਹਿੰਦਾ ਸੀ ਮੇਲਾ ਲੱਗਣਾ ਨਹੀਂ, ਕੋਈ ਕਹਿੰਦਾ ਸੀ ਲੱਗਣਾ ਏ, ਕੋਈ ਕਹਿੰਦਾ ਸੀ ਨਹੀਂ ਲੱਗਣਾ। ਅੱਜ ਅਸੀਂ ਸਪੈਸ਼ਲ ਵੇਖਣ ਆਏ ਆ ਜੀ। ਹਾਂਜੀ।
ਤੇ ਜਦੋਂ ਇਹ ਸੁਨੇਹਾ ਆ ਗਿਆ ਸੀ ਕਿ ਨਹੀਂ ਲੱਗਣਾ, ਕੋਈ ਮਾਯੂਸੀ ਹੋਈ ਸੀ?
ਹਾਂਜੀ, ਅਸੀਂ ਦੇਖਿਆ ਉਧਰਲੀ ਮੰਡੀ ਜਾ ਕੇ ਦੇਖਿਆ, ਜਿੱਥੇ ਪਹਿਲਾਂ ਲੱਗਦਾ ਸੀ ਉੱਥੇ ਦੇਖਿਆ ਜਾ ਕੇ ਵੀ ਉੱਥੇ ਕੋਈ ਗੱਲਬਾਤ ਨਹੀਂ ਹੈਗੀ। ਹੁਣ ਅਸੀਂ ਇੱਧਰ ਆਏ ਆ ਇਸ ਲਈ ਇਹ ਵੇਖਣ ਵੀ ਦੇਖੀਏ ਜਾ ਕੇ ਬਾਬਾ ਜੀ ਦਾ ਮੇਲਾ ਲੱਗ ਰਿਹਾ ਏ। ਹਾਂਜੀ, ਤਾਂ ਹੀ ਇੱਥੇ ਪਹੁੰਚੇ, ਸਪੈਸ਼ਲ ਦੇਖਣ ਹੀ ਆਏ ਆ ਜੀ।
ਤੇ।